ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਆਪਾਂ ਨਾ ਅਰਬੀ ਦੀ ਸਬਜ਼ੀ ਬਣਾਵਾਂਗੇ ਫਰਾਈ ਕਰਕੇ ਅਲੱਗ ਜਿਹੇ ਤਰੀਕੇ ਨਾਲ, ਤੇ ਬਹੁਤ ਹੀ ਵਧੀਆ ਤਰੀਕਾ ਜੀ। ਤੇ ਲਓ ਜੀ, ਆਪਾਂ ਨਾ ਤੇਲ ਨਾ ਚੰਗੀ ਤਰ੍ਹਾਂ ਕਾੜ ਲਿਆ ਜੀ, ਕੱਚੇਪਨ ਤੇਲ ਦੀ ਅਵਕ ਜਿਹੀ ਨਾ ਆਵੇ ਜੀ, ਤੇ ਚੰਗੀ ਤਰ੍ਹਾਂ ਕਾੜਨਾ ਜੀ ਤੇਲ। ਤੇ ਸਭ ਤੋਂ ਪਹਿਲਾਂ ਪਾ ਦਾਂਗੇ ਜੀ ਆਪਾਂ ਰਾਈ, ਰਾਈ ਜੀ ਨਾਲ ਤੜਕ ਗਈ ਜੀ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਅਰਬੀ ਜੀ। ਤੇ ਆਪਾਂ ਧੋ ਸਮਾਰ ਕੇ ਕੱਟ ਲਈ ਸੀ, ਅਰਬੀ ਪਾ ਦਾਂਗੇ ਜੀ। ਪਹਿਲਾਂ ਆਪਾਂ ਇਹਨੂੰ ਸਾਰੀ ਨੂੰ ਛਿੱਲੀ ਜੀ ਅਰਬੀ ਨੂੰ, ਫਿਰ ਆਪਾਂ ਧੋ ਲਈ, ਧੋ ਕੇ ਇਹਨੂੰ ਆਪਾਂ ਗੋਲ ਗੋਲ ਕੱਟੀ ਹੈ ਜੀ। ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਜੀ। ਤੇ ਹੁਣ ਆਪਾਂ ਨਮਕ ਪਾ ਦਾਂਗੇ ਜੀ ਸਾਬ ਡੇਢ ਕੁ ਚਮਚ ਨਾ ਆਪਾਂ ਨਮਕ ਦਾ ਪਾ ਦਾਂਗੇ, ਤੇ ਨਮਕ ਨਾਲ ਛੇਤੀ ਸਬਜ਼ੀ ਗਲ ਜੇਗੀ ਜੀ ਅਰਬੀ। ਹੁਣ ਨਾ ਆਪਾਂ ਨੂੰ ਪੰਜ ਕੁ ਮਿੰਟ ਢੱਕ ਦਿੰਦੇ ਆ ਜੀ, ਢੱਕ ਕੇ ਪਕਾਵਾਂਗੇ। ਲਓ ਜੀ, ਆਪਾਂ ਚੈੱਕ ਕਰ ਲੈਂਦੇ ਹਾਂ ਸਬਜ਼ੀ ਨੂੰ। ਦੇਖਦੇ ਹਾਂ ਜੀ, ਆਪਣੀ ਅਰਬੀ ਹੁਣ ਪੱਕ ਕੇ ਹੋ ਗਈ ਤਿਆਰ ਜੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ, ਲਸਣ, ਅਦਰਕ ਦਾ ਪੇਸਟ ਜੀ, ਲਾਲ ਟਮਾਟਰ ਪਾਇਆ ਸੀ ਵਿੱਚ। ਉਸ ਤੋਂ ਪਾ ਦਾਂਗੇ ਜੀ ਆਪਾਂ ਮਸਾਲੇ, ਜਿਹੜੇ ਮਸਾਲੇ ਆਪਾਂ ਪਾਉਣੇ ਆ। ਥੋੜਾ ਦੋ ਕੁ ਮਿੰਟ ਆਪਾਂ ਲਸਣ ਨੂੰ ਤੇ ਅਦਰਕ ਨੂੰ, ਮਿਰਚਾਂ ਨੂੰ ਤੇ ਟਮਾਟਰਾਂ ਨੂੰ ਪਕਾ ਲੈਂਦੇ ਹਾਂ ਜੀ। ਦੋ ਮਿੰਟ ਲਈ ਫੇਰ ਢੱਕ ਦਾਂਗੇ ਜੀ।
ਹੁਣ ਪਾਵਾਂਗੇ ਜੀ ਆਪਾਂ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਦੇਗੀ ਮਿਰਚ, ਤੇ ਉਸ ਤੋਂ ਬਾਅਦ ਪਾਵਾਂਗੇ ਜੀ ਥੋੜੀ ਜਿਹੀ ਆਪਾਂ ਹਲਦੀ, ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਚੰਗੀ ਤਰ੍ਹਾਂ ਰਲਾ ਲੈਂਦੇ ਹਾਂ ਜੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਗੈਸ ਨੂੰ ਕਰਨ ਲੱਗੇ ਸੀ ਜੀ ਘੱਟ, ਗੈਸ ਹੋ ਗਿਆ ਆਪਣਾ ਬੰਦ। ਗੈਸ ਨੂੰ ਆਪਾਂ ਦੁਬਾਰੇ ਚਲਾ ਲਾਂਗੇ। ਦੇਖੋ ਜੀ, ਫਰਾਈ ਕਰਕੇ ਕਿੰਨੀ ਵਧੀਆ ਸਬਜ਼ੀ ਬਣੀ ਹੈ ਜੀ। ਠੀਕ ਹੈ ਜੀ। ਦੇਖੋ ਜੀ, ਬਹੁਤ ਵਧੀਆ ਬਣੀ ਤੇ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਜੀ ਸਬਜ਼ੀ ਦੀ। ਇੱਕ ਦੋ ਮਿੰਟ ਆਪਾਂ ਹੋਰ ਪਕਾ ਲਾਂਗੇ ਜੀ, ਜਿਹੜੇ ਆਪਣੇ ਮਸਾਲੇ ਪਾਏ ਆ ਜੀ, ਇਹ ਪੱਕ ਜਾਣ।
ਮਿੰਟ ਹੋ ਗਏ ਜੀ ਤੇ ਬਿਲਕੁਲ ਬਣ ਕੇ ਹੋ ਗਈ ਆਪਣੀ ਸਬਜ਼ੀ ਤਿਆਰ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਰੋਟੀ ਵਾਸਤੇ ਪਾ ਲੈਂਦੇ ਹਾਂ ਸਬਜ਼ੀ। ਦੇਖੋ ਜੀ, ਕਿੰਨੀ ਵਧੀਆ ਬਣੀ ਹੈ ਸਬਜ਼ੀ। ਠੀਕ ਹੈ ਜੀ। ਤੇ ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।